ਹਾਂਜੀ, ਸ਼ੇਰ ਸਿੰਘ ਘੁਬਾਇਆ ਜੀ ਐਮਪੀ ਸਾਹਿਬ ਪਹੁੰਚ ਚੁੱਕੇ ਹਨ ਮਾਤਾ ਨਹਿਰਾਂ ਵਾਲੀ ਮੇਲੇ ਸਥਾਨ ਤੇ, ਜੋ ਕਿ ਰਾਏ ਸਿੱਖ ਸੰਮੇਲਨ ਕਰਾਇਆ ਜਾ ਰਿਹਾ ਹੈ। ਐਮਪੀ ਸ਼ੇਰ ਸਿੰਘ ਘੁਬਾਇਆ ਪਹੁੰਚ ਚੁੱਕੇ ਹਨ।
ਹਾਂਜੀ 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 ਸਾਡੇ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਸਟੇਜ ਤੇ ਪਹੁੰਚ ਗਏ ਨੇ। ਹੱਥ ਜਲਦੀ ਮਿਲਾ ਲਓ ਤੇ ਇੱਕ ਮੇਰੀ ਗੱਲ ਸਟੇਜ ਤੋਂ ਜਿਹੜੀ ਮੈਂ ਬੋਲੀ ਜਾ ਰਿਹਾ ਵੀ ਇਹ ਜਿਹੜਾ ਫਿਰੋਜ਼ਪੁਰ ਵਾਲਾ ਭਵਨ ਹੈ ਨਾ, ਇਹਦੀ ਬੜੀ ਖਸਤਾ ਹਾਲਤ ਹੈ ਤੇ ਲੋਕ ਮੂੰਹ ਅੱਜ ਕਹਿੰਦੇ ਨੇ ਇਹਦੇ ਤੇ ਖਾਣ ਦੇ ਨੇ।
ਓਏ ਹੋਰ ਜਾਓ।
ਆ ਗਿਆ, ਬਸ ਆ ਗਿਆ। ਆਪਣੇ ਐਮਪੀ ਸਾਹਿਬ ਸ਼ੇਰ ਸਿੰਘ ਜੀ, ਤੁਹਾਡੇ ਅਗਲੇ ਪੈਸੇ ਦੇ ਵਿੱਚੋਂ ਇੱਕ ਕਰੋੜ ਰੁਪਏ ਇੱਥੇ ਚਾਹੀਦਾ ਹੈ। ਜਿਹੜਾ ਭਵਨ ਬਣੇ ਉਹਦੇ ਵਿੱਚ ਤੁਹਾਡਾ ਹਿੱਸਾ ਪਾਵਾਂਗੇ ਕਰੋੜਾਂ ਦੇ ਵਿੱਚ ਪੂਰਾ ਦਾ ਪੂਰਾ। ਹਾਂ, ਤੇ ਅਗਲੀ ਗੱਲ ਹੈ ਕਿ ਸਾਡੇ ਦੋਨੋਂ ਐਮਐਲਏ ਨੇ, ਇਹਨਾਂ ਨੂੰ ਭਗਵੰਤ ਮਾਨ ਤੋਂ ਸਾਡਾ ਚੰਡੀਗੜ੍ਹ ਭਵਨ ਦੀ ਜਗ੍ਹਾ ਲੈਣ, ਉਹਨਾਂ ਨੂੰ ਸਾਰੇ ਅਸੀਂ ਜਿਹੜਾ ਆਪਣੇ ਲੈਵਲ ਤੇ ਫੰਡਿੰਗ ਕਰਕੇ ਤੇ ਇਹਨਾਂ ਸਾਡੇ ਲੀਡਰ ਦਾ ਫੰਡਿੰਗ ਲੈ ਕੇ ਸਵਾਲ ਤਾਂ ਹੁੰਦਾ ਹੈ ਕਿ ਇਹ ਸਾਲ ਤੋਂ ਸਾਲ ਤੋਂ ਭਵਨ ਬਣ ਜਾਏ। ਬਸ ਮੈਂ ਇਹ ਦੋ ਹੀ ਗੱਲਾਂ ਸਨ, ਜ਼ਿਆਦਾ ਨਹੀਂ ਮੈਂ ਕਹਿਣੀਆਂ। ਇਹ ਨਹੀਂ ਹੈ ਇਹਨਾਂ ਨੂੰ ਲੀਡਰ ਬਣਾਇਆ ਕਿ ਇਹਨਾਂ ਤੋਂ ਪੂਰੀਆਂ ਕਰਾਉਣੀਆਂ ਨੇ, ਨਾ ਕਰਨਗੇ ਤਾਂ ਫਿਰ ਅਗਲੇ ਫੰਕਸ਼ਨ ਦੇ ਵਿੱਚ ਜਿਹੜਾ ਸਾਲ ਬਾਅਦ ਹੋਏਗਾ ਨਾ, ਫਿਰ ਇਲੈਕਸ਼ਨ ਵੀ ਨੇੜੇ ਆ ਜਾਂਦਾ, ਫਿਰ ਸਾਨੂੰ ਸਾਰਿਆਂ ਨੂੰ ਪਾਟਾ ਮੂਧਾ ਮਾਰਨਾ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਜਿਹੜੇ ਸਾਥੀ ਲੰਗਰ ਹਾਲ ਵਾਲੀ ਸਾਈਡ ਤੇ ਖੜੇ ਆ, ਪਲੀਜ਼ ਜੇ ਉੱਥੇ ਲੰਗਰ ਛਕ ਲਿਆ, ਚਾਹੇ ਉਹ ਚਾਹ ਦਾ ਹੈ, ਚਾਹੇ ਪ੍ਰਸ਼ਾਦਾ ਦਾ ਲੰਗਰ ਹੈ, ਪਲੀਜ਼ ਸਾਥੀ ਇੱਥੇ ਆ ਜਾਓ। ਤਿੰਨ ਚਾਰ ਬੁਲਾਰੇ ਨੇ ਸਾਡੇ ਲੀਡਰ ਸਾਹਿਬਾਨ, ਆਪਾਂ ਉਹਨਾਂ ਦੇ ਵਿਚਾਰ ਸੁਣਦੇ ਆ। ਮੇਰੀ ਬੇਨਤੀ ਹੱਥ ਜੋੜ ਕੇ ਸਾਰੇ ਸਾਥੀਆਂ ਨੂੰ, ਪਲੀਜ਼ ਕੁਰਸੀਆਂ ਜਾ ਕੇ ਬੈਠੀਏ। ਅਹ ਸਾਡੇ ਇੱਥੇ ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਪਹੁੰਚੇ ਨੇ, ਉਹਨਾਂ ਨੂੰ ਸਾਡੀ ਪੂਰੀ ਕਮੇਟੀ ਵੱਲੋਂ, ਪੂਰੀ ਟੀਮ ਵੱਲੋਂ ਜੀ ਆਇਆਂ ਨੂੰ, welcome. ਹੁਣ ਮੈਂ ਬੇਨਤੀ ਕਰਾਂਗਾ ਅਹ ਡਾਕਟਰ ਰਾਜ ਸਿੰਘ ਦੁੱਬੀਪੁਰਾ, ਉਹ ਆਪਣੇ ਵਿਚਾਰ ਸੰਗਤਾਂ ਦੇ ਸਾਹਮਣੇ ਰੱਖਣਗੇ। ਡਾਕਟਰ ਰਾਜ ਸਿੰਘ ਦੁੱਬੀਪੁਰਾ ਜੀ।
ਮਾਤਾ ਨਹਿਰਾਂ ਵਾਲੀ ਦੇ ਦਰਬਾਰ 'ਚ ਅੱਜ ਰਾਏ ਸਿੱਖ ਸੰਮੇਲਨ ਦੇ ਵਿੱਚ ਇਕੱਠੇ ਹੋਏ ਸਟੇਜ ਤੇ ਬਿਰਾਜਮਾਨ ਲੋਕ ਸਭਾ ਮੈਂਬਰ ਸਾਹਿਬਾਨ ਔਰ ਐਮਐਲਏ ਸਾਹਿਬਾਨ ਔਰ ਸੀਨੀਅਰ ਲੀਡਰਸ਼ਿਪ ਔਰ ਸਾਹਮਣੇ ਬੈਠੇ ਬਜ਼ੁਰਗ, ਮੇਰੀਆਂ ਭੈਣਾਂ, ਮਾਤਾਵਾਂ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ। ਤਾਂ ਵੀਰੋ, ਅੱਜ ਦਾ ਸ਼ੁਭ ਦਿਹਾੜਾ।
ਦੋ ਹਜ਼ਾਰ ਸੱਤ ਦੇ ਵਿੱਚ ਰਾਏ ਸਿੱਖ ਸਮਾਜ ਨੂੰ ਐਸਸੀ ਦਾ ਦਰਜਾ ਮਿਲਿਆ ਸੀ। ਤਾਂ ਵੀਰੋ, ਉਹਦੀ ਦੇਣ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਦੀਪ ਸਿੰਘ ਵਰਮਾਲ, ਉਹਨਾਂ ਨੇ ਬਹੁਤ ਜ਼ਿਆਦਾ ਸਖਤ ਮਿਹਨਤ ਕੀਤੀ, ਜੋ ਕਿ ਅੱਜ ਆਪਾਂ ਐਸਸੀ ਦਾ ਦਰਜਾ ਮਿਲਣ ਤੇ ਆਪਾਂ ਅੱਜ ਆਨੰਦ ਮਾਣ ਰਹੇ ਹਾਂ। ਅੱਜ ਆਪਣੇ ਭਾਈਚਾਰੇ ਨੂੰ, ਭਾਈਚਾਰੇ ਦੇ ਆਪਣੇ ਲੋਕ ਅੱਜ ਜਾਂ ਨੌਜਵਾਨ ਬੱਚੇ ਵੱਡੀਆਂ ਵੱਡੀਆਂ ਨੌਕਰੀਆਂ ਤੇ ਲੱਗੇ ਹੋਏ ਨੇ। ਤਾਂ ਵੀਰੋ, ਆਪਣੀ ਰਾਏ ਸਿੱਖ ਸਮਾਜ ਨੇ ਬਹੁਤ ਜ਼ਿਆਦਾ ਮੁਸ਼ਕਲਾਂ ਝੱਲੀਆਂ ਨੇ। ਤਾਂ ਵੀਰੋ, ਅੱਜ ਜੋ ਮੁਸ਼ਕਲਾਂ ਨੇ, ਜਿਸ ਤਰ੍ਹਾਂ ਦਾਜ ਦੀ ਸਮੱਸਿਆ ਹੈ, ਸਾਡੇ ਸਮਾਜ ਦੇ ਵਿੱਚ ਦਾਜ ਦੀ ਬਹੁਤ ਜ਼ਿਆਦਾ ਸਮੱਸਿਆ ਵੱਧ ਗਈ ਹੈ। ਸਾਰੇ ਸੂਝਵਾਨ ਭਰਾ ਬੈਠੇ ਨੇ, ਪਰਹੇਜ਼ ਕਰੀਏ। ਨੌਜਵਾਨ ਸਾਥੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਥੋੜਾ ਜਿਹਾ ਦਾਜ ਮੰਗਣ ਤੋਂ ਪਰਹੇਜ਼ ਕਰੀਏ, ਤਾਂ ਜੋ ਕਿ ਆਪਣੇ ਸਮਾਜ ਦਾ ਸਮਾਜ ਦੇ ਵਿੱਚ ਗਰੀਬੀ ਨਾ ਆ ਸਕੇ, ਕਿਉਂਕਿ ਆਪਣਾ ਸਮਾਜ ਗਰੀਬੀ ਰੇਖਾ ਦੇ ਵਿੱਚ ਹੈ। ਤਾਂ ਵੀਰੋ, ਵਿੱਦਿਆ ਦੀ ਗੱਲ ਕਰੀਏ ਤਾਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਉਣਾ ਚਾਹੀਦਾ ਹੈ, ਨਸ਼ੇ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਬੱਚਿਆਂ ਦਾ ਆਪਾਂ ਨੂੰ ਆਪ ਧਿਆਨ ਰੱਖਣਾ ਪੈਣਾ ਹੈ। ਆਪਾਂ ਦੇਖ ਲਿਆ, ਪੰਜਾਬ ਦੀ ਨੌਜਵਾਨ ਪੀੜ੍ਹੀ ਨਸ਼ੇ ਦੇ ਦਲਦਲ ਵਿੱਚ ਫਸ ਚੁੱਕੀ ਹੈ। ਮਾਪਿਆਂ ਦਾ ਫਰਜ਼ ਬਣਦਾ ਹੈ ਕਿ ਸਾਡਾ ਬੱਚਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਹੜੇ ਕੰਮ ਗਿਆ ਹੈ, ਉਹਦਾ ਆਪਾਂ ਧਿਆਨ ਰੱਖੀਏ, ਉਹਦੀ ਨਿਗਰਾਨੀ ਰੱਖੀਏ ਵੀ ਕਾਕਾ ਤੂੰ ਅੱਜ ਕਿੱਥੇ ਗਿਆ ਹੈ, ਤਾਂ ਫਿਰ ਹੀ ਆਪਾਂ ਆਪਣਾ ਭਲਾ ਹੋ ਸਕਦਾ ਹੈ। ਨੌਜਵਾਨ ਪੀੜ੍ਹੀ ਨੂੰ ਪੜ੍ਹਾਈ ਵਾਲੇ ਪਾਸੇ ਲਾਓ, ਚੰਗੇ ਕੰਮਾਂ ਵਾਲੇ ਪਾਸੇ ਲਾਓ, ਖੇਡਾਂ ਵਾਲੇ ਪਾਸੇ ਲਾਓ, ਤਾਂ ਜੋ ਕਿ ਆਪਣੇ ਬੱਚੇ ਜਾਂ ਨੌਜਵਾਨ ਪੀੜ੍ਹੀ ਵੱਡੀਆਂ ਵੱਡੀਆਂ ਮੱਲਾਂ ਮਾਰ ਸਕੇ ਅਤੇ ਆਪਣੀ ਕੌਮ ਦਾ ਨਾਮ ਉੱਚਾ ਕਰ ਸਕੇ। ਤਾਂ ਵੀਰੋ, ਸਾਰੇ ਸਮਝਦਾਰ ਬੈਠੇ ਹੋ, ਇੱਕ ਛੋਟੇ ਮੋਟੇ ਝਗੜੇ ਹੋ ਜਾਂਦੇ ਨੇ, ਜ਼ਿਆਦਾ ਲੜਕੀਆਂ ਦੇ ਆਪਣੇ ਜ਼ਿਆਦਾ ਲੜਕਿਆਂ ਦੇ ਆਪਣੇ ਤਲਾਕ ਹੋ ਰਹੇ ਨੇ। ਤਾਂ ਸਾਰੇ ਵੀ ਸਮਝਦਾਰ ਹੋ, ਜਿਹੜੇ ਜਿਹੜੇ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਮਸਲਾ ਹੁੰਦਾ ਹੈ ਤਾਂ ਉਹਨੂੰ ਆਪਾਂ ਤਰੀਕੇ ਦੇ ਨਾਲ ਚਾਰ ਭਰਾਵਾਂ ਦੇ ਨਾਲ ਨਜਿੱਠ ਲਿਆ ਜਾਵੇ ਤੇ ਸਾਡੇ ਜਿਹੜੀ ਨੌਜਵਾਨ ਬੱਚਿਆਂ ਦੇ ਤਲਾਕ ਨਾ ਹੋਣ ਤਾਂ ਸਾਡਾ ਸਮਾਜ ਬਚ ਸਕਦਾ ਹੈ। ਤਾਂ ਵੀਰੋ, ਮੈਂ ਤੁਹਾਨੂੰ ਇਹ ਬੇਨਤੀ ਕਰਾਂਗਾ, ਅੱਜ ਸਮਾਜ ਨੂੰ ਇਕੱਠਾ ਹੋਣ ਦੀ ਲੋੜ ਹੈ ਕਿ ਆਪਾਂ ਸਾਰੇ ਇਕੱਠੇ ਹੋ ਕੇ ਰਾਏ ਸਿੱਖ ਸਮਾਜ ਨੂੰ ਉੱਚਾ ਚੱਕੀਏ। ਜਿਸ ਤਰ੍ਹਾਂ ਅੱਜ ਆਪਾਂ ਇਕੱਠੇ ਹੋਏ ਆ, ਆਪਣਾ ਬਹੁਤ ਛੋਟਾ ਇਕੱਠ ਹੈ, ਆਪਾਂ ਇੱਕੋ ਹੀ ਦਿਹਾੜਾ ਮਨਾਈਏ ਸਾਲ ਦੇ ਵਿੱਚ, ਘੱਟ ਤੋਂ ਘੱਟ ਵੀ ਪੰਜ ਛੇ ਹਜ਼ਾਰ ਜਾਂ ਦਸ ਹਜ਼ਾਰ ਦੇ ਕਰੀਬ ਲੋਕ ਇੱਥੇ ਇਕੱਠੇ ਹੋਣ, ਤਾਂ ਹੀ ਪਾਰਟੀਆਂ ਨੂੰ, ਤਾਂ ਹੀ ਲੋਕਾਂ ਨੂੰ ਪਤਾ ਲੱਗੇ ਕਿ ਰਾਏ ਸਿੱਖ ਹੁਣ ਇਕੱਠੀ ਹੈ। ਤਾਂ ਮੈਂ ਤਾਂ ਤੁਹਾਨੂੰ ਆਹੀ ਬੇਨਤੀ ਕਰਦਾ ਵੀ ਇਕੱਠ ਕਰੀਏ ਤੇ ਤਗੜਾ ਕਰੀਏ, ਸਾਰੇ ਬਲਾਕ।